ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ। ਉਹ ਤਾਂ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੁੱਤ ਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋਈ ਸੁਨਿਆਰਾ ਨਹੀਂ। ਇਹਨੂੰ ਹਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ ਆਂਦੇ ਕਿ ਨਹੀਂ ਹੈ? ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ।
ਕੱਲ ਦੀ ਰੈਲੀ ਦੇ ਵਿੱਚ ਪੱਟੀ ਮਾਹੀ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ। ਉਹਦੇ ਵਿੱਚ ਮੇਰੇ ਭਰਾ ਨੇ, ਬਰਾਦਰੀਆਂ ਜਿੰਨੀਆਂ ਵੀ ਆ, ਉਹ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਹੈ। ਤੇ ਮੈਂ ਜੋ ਗੱਲ ਕਹੀ ਆ, ਉਹ ਸਾਬਕਾ ਐਮਐਲਏ ਹਰਮਿੰਦਰ ਸਿੰਘ ਗਿੱਲ ਨੂੰ ਕਹੀ, ਕਿਸੇ ਬਰਾਦਰੀ ਨੂੰ ਨਹੀਂ ਕਹੀ। ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ, ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਿਹਾ, ਤੇ ਮੈਂ ਸਿਰ ਨਵਾ ਕੇ ਮਾਫੀ ਮੰਗਦਾ। ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਣ ਦਾ। ਇਹ ਲਗਭਗ ਇੱਕ ਸਾਲ ਹੋ ਗਿਆ ਸੀ, ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ, ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ, ਜਿਹੜੀ ਕੋਈ ਗੱਲ ਹੈਗੀ ਨਹੀਂ, ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ। ਤੇ ਅਸਲ 'ਚ ਇਹਨੂੰ ਪੱਟੀ 'ਚ ਇਦਾਂ ਕਹਿੰਦੇ ਆ ਤਾਂ ਮੇਰੇ ਕੋਲ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ, ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਦੇ ਭਰਾਵਾਂ ਤੋਂ। ਐਸਸੀ ਬਰਾਦਰੀਆਂ, ਬੀਸੀ ਬਰਾਦਰੀਆਂ, ਜਨਰਲ ਬਰਾਦਰੀਆਂ, ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ, ਲੋਕ ਨੇ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ। ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਵਾ ਕੇ ਤੁਹਾਡੇ ਅੱਗੇ ਸਿਰ ਨਵਾਉਣਾ ਤੇ ਮਾਫੀ ਮੰਗਦਾ। ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ, ਇਸ ਗੱਲ ਨੂੰ ਇੱਥੇ ਹੀ ਮੁਕਾ ਦਈਏ। ਮੇਰਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਧੰਨਵਾਦ ਜੀ।
ਆ ਸੰਗਤ, ਮੈਂ ਨਾ ਇਸ ਬੰਦੇ ਦੀ ਇੱਕ ਹੋਰ ਗੱਲ ਦੱਸਣ ਲੱਗਾ, ਇਹਨੂੰ ਪੁੱਛਿਓ ਜੇ। ਇਹਨਾਂ ਅੱਤਵਾਦ ਦੇ ਵੇਲੇ ਜੋਧਪੁਰ ਜੇਲ੍ਹ 'ਚ ਇਹਨੂੰ ਨਾ ਕੈਦ ਹੋਈ ਸੀ। ਉੱਥੇ ਨਾ ਇੱਕ ਐਸੀ ਸਿੰਘ ਸੀ ਇਹਦੇ ਨਾਲ, ਉਹ ਇਹਨੂੰ ਘੋੜੀ ਕਰਦਾ ਰਿਹਾ। ਇਹ ਉਹਦੇ ਕੱਪੜੇ ਵੀ ਧੋਵਾਉਂਦਾ ਸੀ, ਇਹ ਉਹਦੇ ਕੱਪੜੇ ਧੋਣੇ ਨੇ, ਇਹਨੇ ਉਹਦੇ ਭਾਂਡੇ ਮਾਂਜਣੇ। ਹਰਮਿੰਦਰ ਗਿੱਲ ਨੇ ਉਹਦੇ ਕੱਪੜੇ ਧੋਣੇ, ਨਾਲੇ ਉਹਦੇ ਭਾਂਡੇ ਮਾਂਜਣੇ। ਜੋਧਪੁਰ ਜੇਲ੍ਹ ਦੇ ਵਿੱਚ ਇਹਦੇ ਨਾਲ ਕੈਦੀ ਸੀ ਐਸੀ ਸਿੰਘ ਹੀ, ਮਜਬੀ ਸਿੰਘ। ਇਹਨੂੰ ਪੁੱਛੋ ਕੌਣ ਸੀ, ਇਹਨੂੰ ਪੁੱਛਿਓ ਜੇ। ਇਹ ਗੱਲਾਂ ਕਰਦਾ ਸਾਨੂੰ, ਉਹ ਨਾ ਤੂੰ ਤਿੰਨਾਂ ਜੋਣਾ, ਤੇਰਾਂ ਜੋਣਾ, ਟੋਕਰੀ ਜੋਣਾ, ਡੁੱਲੇ ਪੇਰਾਂ ਜੋ। ਹੈਗੀ ਗੱਲ ਕਿ ਨਹੀਂ? ਜਿਹੜੇ ਜਿਹੜੇ ਬੰਦਿਆਂ ਨੂੰ, ਇੱਕ ਮਿੰਟ, ਜਿਹੜੇ ਜਿਹੜੇ ਬੰਦਿਆਂ ਨੂੰ ਇਸ ਗੱਲ ਦਾ ਪਤਾ, ਹੱਥ ਖੜਾ ਕਰਕੇ ਦੱਸੋ ਵੀ ਜੋਧਪੁਰ ਜੇਲ੍ਹ ਤੇ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ। ਹੱਥ ਖੜੇ ਕਰਕੇ ਦੱਸੋ, ਡਰੋ ਨਾ। ਜਿਹੜੇ ਜਿਹੜੇ ਬੰਦਿਆਂ ਨੂੰ ਪਤਾ ਜੋਧਪੁਰ ਜੇਲ੍ਹ ਚ ਕਾਂਡ ਕਰਦਾ ਰਿਹਾ, ਦੱਸੋ ਹੱਥ ਖੜੇ ਕਰਕੇ। ਕਰਦਾ ਰਿਹਾ ਨਾ?
ਮੈਨੂੰ ਬਾਕੀ ਮੈਨੂੰ ਇਹਦੇ ਪਰਿਵਾਰ ਬਾਰੇ ਵੀ ਪਤਾ ਆ, ਮੈਨੂੰ ਇਹਦੇ ਪਰਿਵਾਰ ਬਾਰੇ ਪਤਾ ਵੀ ਅੰਮ੍ਰਿਤਸਰ ਦਾ ਇੱਕ ਜਿੰਮ ਦਾ ਮਾਲਕ ਹੀ, ਜਿੰਮ ਵਾਲਾ, ਉਹਦੇ ਨਾਲ ਦਾ ਪਰਿਵਾਰ ਕੀ ਗੁੱਲ ਖਿਲਾਉਂਦਾ ਰਿਹਾ। ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ। ਜੇ ਫੇਰ ਪੰਗਾ ਲਊ, ਫਿਰ ਮੈਂ ਉਹ ਜਿੰਮ ਵਾਲੇ ਦਾ ਵੀ ਦੱਸ ਦੂੰ ਵੀ ਜਿੰਮ ਵਾਲੇ ਦਾ ਪਰਿਵਾਰ ਕੀ ਕਰਦਾ ਰਿਹਾ। ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ। ਪੁੱਤ ਆ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੋਤਿਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਹਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ ਆਂਦੇ ਕਿ ਨਹੀਂ ਹੈ? ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ। ਮੈਂ ਡਰਦਾ ਇੱਕ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਤੋਂ। ਮੈਂ ਦੋ ਸਾਲ ਚੁੱਪ ਕੀਤਾ ਰਿਹਾ। ਮੈਨੂੰ ਇਹ ਹੀ ਮੇਰੇ ਕੋਲ ਤਾਕਤ ਆ, ਮੈਂ ਸਰਕਾਰ ਦੇ ਵਿੱਚ ਆ, ਮੈਂ ਮਾੜਾ ਨਹੀਂ ਬੋਲਣਾ। ਪਰ ਜਦੋਂ ਕਹਿੰਦੇ ਆ ਨਾ ਬੰਦਾ ਵਾਧਾ ਜਾਵੇ ਤੇ ਉਹਨੂੰ ਚੁੱਪ ਕਰਾਉਣ ਲਈ ਫਿਰ ਉਹਦਾ ਜਵਾਬ ਦੇਣਾ ਪੈਂਦਾ। ਜਾਂ ਜਿੱਥੇ ਮਰਜ਼ੀ ਵੇਖ ਲਈ, ਮੈਂ ਨਹੀਂ ਤੇਰੇ ਤੋਂ ਡਰਦਾ। ਤੇ ਜਿਹੜਾ ਤੂੰ ਕਹਿੰਦਾ ਨਾ ਵੀ ਮੈਂ ਅੱਤਵਾਦੀ ਆ, ਵੇਖੀ ਤੇਰਾ ਅੱਤਵਾਦੀ ਪੁਣਾ ਮੈਂ ਕਿਵੇਂ ਘੋੜੀ ਕਰਕੇ ਠੀਕ ਕਰਦਾ ਤੇਰਾ।
ਸਰਦਾਰ ਲਾਲਜੀਤ ਭੁੱਲਰ।